ਜਿਹੜੇ ਕਹਿੰਦੇ ਸਾਡਾ ਅਸੀਂ ਪਿਛਲੇ 55 ਸਾਲ ਤੋਂ ਬੈਠੇ ਆ, 55 ਸਾਲ ਤੋਂ ਬੈਠੇ ਤਾਂ ਲੋਕ ਸਾਨੂੰ ਅੱਜ ਵੀ ਕਹੀ ਜਾਂਦੇ ਛੱਪੜ ਬਣਾ ਦਿਓ ਜੀ, ਫਿਰਨੀਆਂ ਬਣਾ ਦਿਓ ਜੀ, ਸਾਨੂੰ ਗਲੀਆਂ ਨਾਲੀਆਂ ਦੇ ਪੈਸੇ ਦੇ ਦਿਓ ਜੀ। ਤੇ ਇਹ 55 ਸਾਲ ਤੋਂ ਕੀ ਕਰਦੇ ਰਹੇ ਜੀ? ਕਿ ਕਾਂਗਰਸੀ ਨੂੰ ਟਿਕਟ ਦਿੰਦੇ ਹੋ ਯਾਰ, ਬਾਕੀ ਕਾਂਗਰਸ ਕਿੱਥੇ ਗਈ ਡੇਰੇ ਬਾਬੇ ਨਾਨਕ ਦੀ? ਅੱਗੇ ਅੱਗੇ 27 ਤੇ ਆਪਣਾ ਪੁੱਤ ਵੀ ਦਿਖਾਈ ਜਾਂਦੇ ਲੋਕਾਂ ਨੂੰ। ਹੋਰ ਪਰਿਵਾਰਵਾਦ ਕੀ ਹੁੰਦਾ ਜੀ?
ਇਸ ਸਮੇਂ ਮੈਂ ਡੇਰਾ ਬਾਬਾ ਨਾਨਕ ਦੇ ਵਿੱਚ ਹਾਂ ਤੇ ਜਿੱਥੇ ਗੁਰਦੀਪ ਰੰਧਾਵਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਪ੍ਰਚਾਰ ਕਰਨ ਦੇ ਲਈ ਕੁਲਦੀਪ ਧਾਲੀਵਾਲ ਕੈਬਨਿਟ ਮੰਤਰੀ ਪੰਜਾਬ ਸਰਕਾਰ ਪਹੁੰਚੇ ਹੋਏ ਨੇ। ਕੁਲਦੀਪ ਧਾਲੀਵਾਲ ਸਾਡੇ ਨਾਲ। ਧਾਲੀਵਾਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਕਰਾ ਦਾ ਕਰਾ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਤੁਹਾਡੇ?
ਹਾਲ ਬੜੇ ਵਧੀਆ, ਦੇਖੋ ਹਾਲ, ਸੈਂਕੜੇ ਲੋਕ ਆ, ਪਿੰਡ ਦੀ ਮੀਟਿੰਗ ਆ, ਬਸ ਇਹੀ ਹਾਲ ਦੱਸਦੇ ਆ ਕਿ ਬਾਬੇ ਦੀ ਬੜੀ ਕਿਰਪਾ, ਜਿੱਤ ਰਹੇ।
ਪ੍ਰਚਾਰ ਪ੍ਰਚਾਰ ਕਰ ਰਹੇ ਹੋ, ਹਲਕੇ ਦਾ ਕੀ ਲੱਗਦਾ ਮੂਡ ਇਸ ਵਾਰ ਤੁਹਾਨੂੰ ਕੀ ਨਜ਼ਰ ਆਉਂਦਾ?
ਮੂਡ ਇਸ ਵਾਰ ਦਾ ਇਹ ਹੈ ਕਿ 50 ਸਾਲਾਂ ਜਿਹੜਾ ਇੱਕ ਪਰਿਵਾਰ ਦਾ ਕਬਜ਼ਾ ਹੈ, ਉਹ ਤੋਂ ਹਲਕਾ ਮੁਕਤ ਹੋ ਰਿਹਾ, ਸਮਝਦੇ ਕਿ ਨਹੀਂ ਗੱਲ?
ਜੀ।
ਤੇ ਜਿਹੜਾ ਲੋਕਾਂ ਨਾਲ ਵਤੀਰਾ, ਅਫਸਰਾਂ ਨਾਲ ਵਤੀਰਾ, ਜਿਹੜਾ ਧੌਣ ਚ ਕਿੱਲਾ, ਉਹ ਕਿੱਲਾ ਵੀ ਨਿਕਲ ਰਿਹਾ। ਹਾਂ, ਇਸ ਕਰਕੇ ਬਹੁਤ ਵਧੀਆ ਰਿਜ਼ਲਟ ਆਊ, ਗੁਰਦੀਪ ਰੰਧਾਵਾ ਜੀ ਜਿੱਤਣਗੇ।
ਮਤਲਬ ਤੁਸੀਂ ਪਰਿਵਾਰਵਾਦ ਦੀ ਗੱਲ ਕੀਤੀ ਹੈ, ਉਸ ਦੇ ਉੱਤੇ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਇਹ ਕਿਹੜਾ ਪਰਿਵਾਰਵਾਦ ਆ, ਅਸੀਂ ਤਾਂ ਜਿੱਤਦੇ ਆਏ ਹਾਂ, ਅਸੀਂ ਕਿਹੜਾ ਹਾਰ ਕੇ ਇਸ ਹਲਕੇ ਦੇ ਦੁਬਾਰਾ ਕਿਸੇ ਨੂੰ ਕਾਬਜ਼ ਕੀਤਾ ਹੈ, ਜਿੱਤ ਦੇ ਰਹੇ ਨੇ ਲੋਕ, ਇਸੇ ਕਰਕੇ ਲੋਕਾਂ ਦੀ ਸੇਵਾ।
ਉਹਨਾਂ ਨੂੰ ਕਹੇ ਜੀ ਤੁਸੀਂ ਕਿਉਂ ਜਿੱਤਦੇ ਰਹੇ ਹੋ, ਬਾਕੀ ਲੋਕਾਂ ਦਾ ਕਿੱਥੇ ਗਿਆ ਮੌਕਾ, ਬਾਕੀ ਕਾਂਗਰਸ ਕਿੱਥੇ ਆ? ਉਦੋਂ ਕਹੋ ਤੁਸੀਂ ਐਮਪੀ ਸੀ, ਐਮਐਲਏ ਦੀ ਕਹੇ ਕਾਂਗਰਸੀ ਨੂੰ ਟਿਕਟ ਦਿੰਦੇ ਜੇ ਤੁਸੀਂ ਇੰਨੇ ਚੰਗੇ ਹੋ ਤੇ ਕਿ ਕਾਂਗਰਸੀ ਨੂੰ ਟਿਕਟ ਦਿੰਦੇ ਹੋ ਯਾਰ, ਬਾਕੀ ਕਾਂਗਰਸ ਕਿੱਥੇ ਗਈ ਡੇਰੇ ਬਾਬੇ ਨਾਨਕ ਦੀ? ਅੱਗੇ ਅੱਗੇ 27 ਤੇ ਆਪਣਾ ਪੁੱਤ ਵੀ ਦਿਖਾਈ ਜਾਂਦੇ ਲੋਕਾਂ ਨੂੰ। ਹੋਰ ਪਰਿਵਾਰਵਾਦ ਕੀ ਹੁੰਦਾ ਜੀ? ਪਿਛਲੇ 55 ਸਾਲ ਤੋਂ ਤੁਸੀਂ ਇੱਥੇ ਕੋਈ ਕਾਂਗਰਸੀ ਉੱਠਣ ਨਹੀਂ ਦਿੱਤਾ, ਅਜੇ ਵੀ ਕਹਿੰਦੇ ਪਰਿਵਾਰਵਾਦ। ਇਹ ਕਾਹਦਾ ਪਰਿਵਾਰਵਾਦ ਹੈ? ਇਹ ਪਰਿਵਾਰਵਾਦ ਹੈ ਸਰ, ਕਬਜ਼ਾ ਕਰਕੇ ਬੈਠੇ।
ਭਗਵੰਤ ਮਾਨ ਹੁਣੀ ਆਉਂਦੇ ਨੇ ਤਾਂ ਉਹ ਕਹਿੰਦੇ ਨੇ ਕਿ ਮੇਰੇ ਕੋਲ ਫਾਈਲਾਂ ਨੇ, ਮੈਂ ਜਦੋਂ ਪੱਕੇ ਪੈਰੀ ਜਿਹੜਾ ਹੱਥ ਪਾਉਣਾ ਹੈ। ਉਹ ਕਹਿੰਦੇ ਜੇ ਫਾਈਲਾਂ ਹੈਗੀਆਂ 28 ਮਹੀਨਿਆਂ ਤੋਂ ਸਰਕਾਰ ਹੈ, ਕਿਉਂ ਨਹੀਂ ਹੱਥ ਪਾਇਆ? ਮੈਂ ਤਾਂ ਤਿਆਰ ਹਾਂ। ਕਹਿੰਦੇ ਕਿਹਨੇ ਰੋਕਿਆ ਸੀ ਸਰਕਾਰ
ਕੋਈ ਗੱਲ ਨਹੀਂ, ਪੈ ਜਾਊਗਾ, ਪੈ ਜਾਊ, ਤੁਸੀਂ ਘਬਰਾਓ ਨਾ, ਪੈ ਜਾਊਗਾ।
ਜੀ?
ਜੋ ਮਾਨ ਸਾਹਿਬ ਨੇ ਕਿਹਾ ਉਹਨਾਂ ਬਿਲਕੁਲ ਠੀਕ ਕਿਹਾ।
ਜੀ ਜੀ।
ਹਰ ਚੀਜ਼ ਮਤਲਬ ਜਿਹੜੀ ਪੂਰੇ ਠੋਸ ਸਬੂਤਾਂ ਦੇ ਨਾਲ ਕਾਨੂੰਨੀ ਨੁਕਤਿਆਂ ਨਾਲ ਜੋ ਸਹੀ ਹੁੰਦੀ ਆ, ਉਦੋਂ ਆਪਣੇ ਆਪ ਹੀ ਹੋ ਜਾਣੀ। ਕਿਉਂ ਘਬਰਾਉਣਾ?
ਅਖੀਰ ਤੇ ਇੱਕ ਸਵਾਲ ਲਊਂਗਾ, ਹਲਕੇ 'ਚ ਆ ਰਹੇ ਹੋ, ਕੀ ਦਿੱਕਤਾਂ ਹੈਗੀਆਂ ਲੋਕਾਂ ਦੀਆਂ ਔਰ ਕਿਹੜੇ ਦਾਅਵੇ ਨੇ ਸਰਕਾਰ ਦੇ, ਕੀ ਮੁਸ਼ਕਲਾਂ ਦਾ ਹੱਲ ਕਰ ਦੇਵਾਂਗੇ?
ਨਹੀਂ, ਦੇਖੋ, ਇਹ ਜਿਹੜੇ ਕਹਿੰਦੇ ਸਾਡਾ ਅਸੀਂ ਪਿਛਲੇ 55 ਸਾਲ ਤੋਂ ਬੈਠੇ ਆ, 55 ਸਾਲ ਤੋਂ ਬੈਠੇ ਤਾਂ ਲੋਕ ਸਾਨੂੰ ਅੱਜ ਵੀ ਕਹੀ ਜਾਂਦੇ ਛੱਪੜ ਬਣਾ ਦਿਓ ਜੀ, ਫਿਰਨੀਆਂ ਬਣਾ ਦਿਓ ਜੀ, ਸਾਨੂੰ ਗਲੀਆਂ ਨਾਲੀਆਂ ਦੇ ਪੈਸੇ ਦੇ ਦਿਓ ਜੀ। ਤੇ ਇਹ 55 ਸਾਲ ਤੋਂ ਕੀ ਕਰਦੇ ਰਹੇ ਜੀ? ਇਹ ਡਿਪਟੀ ਮੁੱਖ ਮੰਤਰੀ ਤੱਕ ਰਹੇ, ਇਹਨਾਂ ਦੇ ਪਿਤਾ ਜੀ ਮੰਤਰੀ ਰਹੇ ਦੋ ਵਾਰ, ਸਮਝਦੇ ਕਿ ਨਹੀਂ? ਉਹ ਰਹੇ ਵੀ ਰੂਰਲ ਡਿਵੈਲਪਮੈਂਟ ਦੇ। ਇਹਨਾਂ ਨੇ ਕੀ ਕੀਤਾ ਜੀ? ਲੋਕ ਅੱਜ ਉਹ ਚੀਜ਼ਾਂ ਦੀ ਮੰਗ ਕਰਦੇ ਜਿਹੜੀ ਅੱਜ ਤੋਂ 30 40 ਸਾਲ ਪਹਿਲਾਂ ਹੋਣੀ ਤੇ ਪੂਰੀ ਹੋਣੀ।
ਅਕਾਲੀ ਦਲ ਲਈ ਖਾਲੀ ਮੈਦਾਨ ਛੱਡ ਦਿੱਤਾ। ਧਾਲੀਵਾਲ ਸਾਹਿਬ, ਕੀ ਲੱਗਦਾ ਤੁਹਾਨੂੰ ਫਾਇਦਾ ਹੋਊਗਾ ਉਸ ਚੀਜ਼ ਦਾ?
ਨਹੀਂ, ਕੋਈ ਨਹੀਂ, ਫਾਇਦਾ ਹੀ ਆ ਉਹਦੀ, ਉਹ ਤਾਂ ਅਕਾਲੀ ਦਲ ਨੇ ਆਪਣਾ ਫੈਸਲਾ ਕਰਨਾ ਉਹ ਤਾਂ।
ਜੀ ਧੰਨਵਾਦ ਜੀ, ਧੰਨਵਾਦ।
ਹਾਂ।